ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਨੁਸਖਾ ਜਿਹੜਾ ਲੱਭਿਆ ਉਹ ਹੈ ਸਿਰ ਦਰਦ, ਜਿਹਦੇ ਵਿੱਚ ਕਈ ਪ੍ਰਕਾਰ ਦੇ ਸਿਰ ਦਰਦਾਂ ਦਾ ਜਿਹੜੇ ਨੁਸਖੇ ਦਿੱਤੇ ਹੋਏ ਨੇ ਤੇ ਹਰ ਤਰ੍ਹਾਂ ਦੇ ਸਿਰ ਦਰਦ ਦੇ ਨੁਸਖੇ ਨੇ ਇਹਦੇ ਵਿੱਚ। ਜਿਵੇਂ ਹੁੰਦਾ ਸਾਰਾ ਸਿਰ, ਕਈਆਂ ਨੂੰ ਸਾਰੇ ਸਿਰ ਦਾ ਦਰਦ ਹੁੰਦਾ, ਕਈਆਂ ਨੂੰ ਅੱਧਾ ਸਿਰ ਦੀ ਘਾਰ, ਅੱਧਾ ਸਿਰ ਦਰਦ ਹੁੰਦਾ, ਘਾਰ ਕਹਿ ਦਿੰਦੇ ਜਿਵੇਂ ਮਾਈਗ੍ਰੇਨ ਕਹਿ ਦਿੰਦੇ ਹੈ। ਅਤੇ ਕਈਆਂ ਨੂੰ ਹੁੰਦਾ ਸੂਰਿਆਬਾਤ ਦੀ ਪੀੜਾ, ਵੀ ਜਿਵੇਂ ਧੁੱਪ 'ਚ ਬਾਹਰ ਨਿਕਲਦੇ ਆ ਤਾਂ ਸਿਰ ਦਰਦ ਸ਼ੁਰੂ ਹੋ ਜਾਂਦਾ ਅਤੇ ਸੂਰਜ ਚੜ੍ਹਨ ਵੇਲੇ ਜਾਂ ਸਿਰ ਸ਼ੁਰੂ ਹੋ ਜਾਂਦਾ ਦੁਖਣਾ, ਇਹਨੂੰ ਕਹਿੰਦੇ ਸੂਰਿਆਬਾਤ ਦੀ ਪੀੜਾ, ਉੱਲਾਂ ਦਾ ਪੈਣਾ। ਅਤੇ ਫਿਰ ਜਿਹੜਾ ਬਹੁਤ ਹੀ ਜਿਹੜਾ ਸਿਰ ਦਰਦ ਉਹ ਸ਼ੁਰੂ ਹੋ ਜਾਂਦਾ ਤੇਜ਼, ਉੱਲਾਂ ਦਾ ਪੈਣਾ, ਪੁੜਪੁੜੀਆਂ ਦਾ ਫਟ ਜਾਣਾ, ਇਹਨਾਂ ਸਭਨਾਂ ਦਾ ਕਾਰਨ ਬੋਝਲ ਖਾਣਾ ਹੈ ਅਤੇ ਸੂਈ ਸਿਰ ਨੂੰ ਖਾਂਦਾ ਹੈ। ਇਹ ਜਿਹੜੇ ਨੇ ਸਿਰ ਦਰਦ ਦੇ ਲੱਛਣ ਨੇ ਜੀ। ਅਲੱਗ-ਅਲੱਗ ਤਰ੍ਹਾਂ ਦੇ ਸਿਰ ਦਰਦ ਹੁੰਦੇ ਆ, ਕਿਸੇ ਨੂੰ ਅੱਧਾ ਸਿਰ ਦਰਦ ਹੈ, ਕਿਸੇ ਨੂੰ ਪੂਰਾ ਸਿਰ ਦਰਦ ਹੈ, ਘਾਰ ਉੱਠਦੀ ਹੈ ਅਤੇ ਕਿਸੇ ਨੂੰ ਸੂਰਜ ਚੜ੍ਹਨ ਵੇਲੇ ਸਿਰ ਦਰਦ ਸ਼ੁਰੂ ਹੋ ਜਾਂਦਾ, ਧੁੱਪ 'ਚ ਨਿਕਲਣ ਨਾਲ ਉੱਲਾਂ ਦਾ ਪੈਣਾ, ਪੁੜਪੁੜੀਆਂ ਦਾ ਫਟ ਜਾਣਾ। ਇਹਨਾਂ ਸਭਨਾਂ ਦਾ ਕਾਰਨ ਹੁੰਦਾ ਬੋਝਲ ਖਾਣਾ ਖਾਣਾ, ਮਤਲਬ ਭਾਰੀ ਖਾਣਾ ਖਾਣਾ, ਜਾਂ ਤੁਹਾਨੂੰ ਖਾਣਾ ਠੀਕ ਤਰ੍ਹਾਂ ਹਜ਼ਮ ਨਹੀਂ ਆਉਂਦਾ, ਜਾਂ ਕਿਸੇ ਨੂੰ ਸਿਰ ਦਰਦ ਹੁੰਦਾ ਸੂਰਜ ਮਤਲਬ ਧੁੱਪ ਦੇ ਨਾਲ ਸਿਰ ਦੀਆਂ ਜਿਹੜਾ ਦਰਦ ਸ਼ੁਰੂ ਹੋ ਜਾਂਦਾ। ਸੋ ਇਹ ਅਲੱਗ-ਅਲੱਗ ਨੁਸਖੇ ਹੈ ਜੀ ਅਤੇ ਇਹਦੇ ਵਾਸਤੇ ਸਾਰੇ ਸਿਰ ਦਰਦ ਕਿਸੇ ਵੀ ਤਰ੍ਹਾਂ ਦਾ, ਉਹਦੇ ਵਾਸਤੇ ਇੱਕ ਤੇਲ ਬਣਦਾ। ਅਤੇ ਇਹ ਨੁਸਖਾ ਹੈਗਾ ਪੀਸ ਕੇ ਕੁੱਠ ਅਰਿੰਡ, ਪੀਸ ਕੇ ਕੁੱਠ ਅਰਿੰਡ ਦੇ ਤੇਲ ਵਿੱਚ ਜਾਂ ਖਸਖਸ, ਦੇਵਦਾਰ, ਕੁੱਠ, ਤਗਰ, ਸੁੰਢ, ਇਹਨਾਂ ਨੂੰ ਕਾਂਜੀ ਵਿੱਚ ਪੀਹੇ, ਅਥਵਾ ਜਾਂ ਕਾਂਫਲ, ਕੁੱਠ, ਦੇਵਦਾਰ ਇਹਨਾਂ ਵਿੱਚ ਅਰਿੰਡ ਦਾ ਤੇਲ ਪਾ ਕੇ ਪੀਹ ਲਵੇ, ਜਾਂ ਸੁਹਾਵਣਾ ਅਰ ਮਿਰਚਾਂ ਜਲ ਨਾਲ ਪੀਹ ਕੇ ਇਹ ਚਾਰੇ ਮੱਥੇ ਪਰ ਲੇਪ ਕਰੇ। ਇਹਨਾਂ ਚਾਰਾਂ 'ਚੋਂ ਕੋਈ ਵੀ ਬਣਾ ਲਵੋ। ਪਹਿਲਾ ਹੈਗਾ ਕੁੱਠ ਪੀਸ ਕੇ ਕੁੱਠ ਅਰਿੰਡ ਦੇ ਤੇਲ ਵਿੱਚ ਵਿੱਚ ਪਾ ਕੇ ਉਹ ਤੇਲ ਲਗਾ ਲਵੋ, ਝੱਸ ਲਓ। ਜਾਂ ਖਸਖਸ, ਦੇਵਦਾਰ, ਕੁੱਠ, ਤਗਰ, ਸੁੰਢ, ਇਹਨਾਂ ਨੂੰ ਕਾਂਜੀ ਵਿੱਚ ਪੀਹ ਕੇ ਇਹ ਵੀ ਤੁਸੀਂ ਸਿਰ 'ਤੇ ਲਗਾ ਸਕਦੇ ਹੋ। ਅਥਵਾ ਕਾਂਫਲ, ਕਾਂਫਲ ਹੁੰਦੀ ਹੈ, ਕੁੱਠ, ਦੇਵਦਾਰ, ਇਹਨਾਂ ਵਿੱਚ ਰਿੰਡ ਦਾ ਤੇਲ ਪਾ ਕੇ ਪੀਹ ਲਵੇ। ਜਾਂ ਸੁਹਾਵਣਾ ਅਰ ਮਿਰਚਾਂ ਜਲ ਨਾਲ ਪੀਹ ਕੇ ਇਹ ਜਿਹੜੀਆਂ ਨੇ ਇਹ ਚਾਰੇ ਮੱਥੇ ਪਰ ਲੇਪ ਕਰੇ, ਜਾਂ ਸਿਰਫ ਰਿੰਡ ਦਾ ਤੇਲ ਹੀ ਝਸਾਵੇ। ਰਿੰਡ ਦਾ ਤੇਲ ਹੁੰਦਾ ਹੈਗਾ, ਰਿੰਡਾਂ ਦੇ ਤੇਲ ਨੂੰ ਲੈ ਲਵੋ ਜੀ ਤੁਸੀਂ, ਇਹ ਤੁਹਾਨੂੰ ਮਿਲ ਜੂਗਾ। ਸਾਰੀਆਂ ਚੀਜ਼ਾਂ ਪੰਸਾਰੀਆਂ ਦੀ ਦੁਕਾਨ ਤੋਂ, ਦੇਸੀ ਦਵਾਈਆਂ ਦੀ ਦੁਕਾਨ ਤੋਂ ਮਿਲ ਜਾਂਦੇ ਆ ਜੀ। ਅਤੇ ਇਹ ਸਭ ਪ੍ਰਕਾਰ ਦੀ ਜਿਹੜੀ ਹੈ ਸਿਰ ਪੀੜ ਛਿਨ ਮਾਤਰ ਵਿੱਚ ਜਾਂਦੀ ਰਹੇ। ਰਿੰਡ ਦਾ ਇਕੱਲਾ ਤੇਲ ਹੀ ਕਾਫੀ ਹੈ। ਜੇ ਤੁਹਾਨੂੰ ਇਹ ਮਿਲ ਜਾਂਦਾ ਤਾਂ ਇਹ ਤੁਸੀਂ ਸਿਰ 'ਤੇ ਲਗਾਵੋ ਜਿਨ੍ਹਾਂ ਨੂੰ ਸਿਰ ਪੀੜ ਦੀ ਪ੍ਰੋਬਲਮ ਹੈ ਜੀ। ਸੋ ਇਹ ਨੁਸਖੇ ਹੈ। ਅਤੇ ਅੱਗੇ ਬਾਕੀ ਹੋਰ ਵੀ ਤੇਲ ਤੇ ਨੇ, ਅਲੱਗ-ਅਲੱਗ ਸਿਰ ਦਰਦਾਂ ਦੇ ਅਲੱਗ-ਅਲੱਗ ਤੇਲ ਨੇ। ਇਹ ਸਰਬ ਸਿਰ ਦਰਦ ਦੇ ਵਾਸਤੇ ਹੈ ਵੀ ਜਿਹੜੇ ਤੇ ਨੁਸਖੇ ਦਿੱਤਾ ਹੋਇਆ, ਇਹ ਸਰਬ ਸਿਰ ਦਰਦ ਵਾਸਤੇ ਨੁਸਖਾ ਹੈ ਜੀ। ਤੁਹਾਡਾ ਅੱਧਾ ਸਿਰ ਦੁਖਦਾ ਚਾਹੇ ਪੂਰਾ ਦੁਖਦਾ, ਉੱਲਾਂ ਪੈਂਦੀਆਂ, ਪੁੜਪੁੜੀਆਂ ਫਟਦੀਆਂ, ਇਹ ਉਹਦੇ ਵਾਸਤੇ ਨੁਸਖਾ ਜੀ। ਤੇਲ ਜਿਹੜਾ ਤਿਆਰ ਹੁੰਦਾ ਜੀ, ਅਤੇ ਸੋ ਇਹ ਉਹਦੇ ਵਾਸਤੇ ਨੁਸਖਾ ਜੀ। ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।